D S P ਖੁਸ਼ਬੀਰ ਕੌਰ ਦੀ ਅਗਵਾਈ 'ਚ ਫਤਿਹਗੜ੍ਹ ਚੂੜੀਆਂ 'ਚ ਕੱਢਿਆ ਗਿਆ ਫਲੈਗ ਮਾਰਚ। ਚੋਣਾਂ ਦੇ ਮੱਦੇਨਜ਼ਰ ਕੱਢਿਆ ਗਿਆ ਫਲੈਗ ਮਾਰਚ। ਕਿਹਾ, ਕਿਸੇ ਨੂੰ ਵੀ ਕਾਨੂੰਨ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਲੋਕ ਸਭਾ ਚੋਣਾਂ ਨੂੰ ਦੇਖਦਿਆਂ ਹੋਏ ਅਤੇ ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਉੱਪਰ ਐਸਐਸਪੀ ਬਟਾਲਾ ਅਸ਼ਵਨੀ ਗੋਟਾਇਤ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਫਤਿਹਗੜ੍ਹ ਚੂੜੀਆਂ ਦੇ DSP ਖੁਸ਼ਬੀਰ ਕੌਰ ਦੀ ਅਗਵਾਈ 'ਚ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰਾਂ 'ਚ ਵਿਸ਼ਾਲ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ DSP ਖੁਸ਼ਬੀਰ ਕੌਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਚੋਣਾਂ ਦੌਰਾਨ ਕਿਸੇ ਨੂੰ ਵੀ ਕਾਨੂੰਨ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਸਾਰਿਆਂ ਨੂੰ ਹੀ ਚੋਣ ਜਾਬਤੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ ਹੈ। ਜਿਸ ਨੇ ਵੀ ਚੋਣ ਜਾਬਤਾ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜਿਹੜੇ ਲੋਕਾਂ ਨੇ, ਲਾਇਸੈਂਸ ਧਾਰਕ ਲੋਕਾਂ ਨੇ ਅਸਲਾ ਥਾਣਿਆਂ ਅਤੇ ਗਨ ਹਾਊਸ ਵਿੱਚ ਜਮ੍ਹਾਂ ਨਹੀਂ ਕਰਵਾਇਆ, ਉਹ ਤੁਰੰਤ ਆਪਣਾ ਅਸਲਾ ਜਮ੍ਹਾਂ ਕਰਵਾਉਣ। ਅਗਰ ਕਿਸੇ ਨੇ ਅਸਲਾ ਜਮ੍ਹਾਂ ਨਾ ਕਰਵਾਇਆ ਤਾਂ ਉਸ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਦੇਖ ਰਹੇ ਹੋ Epunjab tv. ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ 'ਚ। ਤੁਹਾਨੂੰ ਦੱਸ ਦਈਏ ਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਪੂਰੀ ਤਰ੍ਹਾਂ ਮੁਸਤੈਦੀ ਵਰਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ DSP ਖੁਸ਼ਬੀਰ ਕੌਰ ਦੀ ਅਗਵਾਈ 'ਚ ਪੰਜਾਬ ਪੁਲਿਸ ਵੱਲੋਂ ਫਤਿਹਗੜ੍ਹ ਚੂੜੀਆਂ 'ਚ ਵਿਸ਼ਾਲ ਫਲੈਗ ਮਾਰਚ ਕੱਢਿਆ ਗਿਆ ਅਤੇ ਉਹਨਾਂ ਵੱਲੋਂ ਜਿਹੜਾ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਚੋਣ ਜਾਬਤੇ ਦੇ ਵਿੱਚ ਰਹਿ ਕੇ ਹੀ ਜਿਹੜੇ ਲੋਕ ਆ ਉਹ ਕੰਮ ਕਰਨ ਅਤੇ ਜ- ਕੋਈ ਵੀ ਚੋਣ ਜਾਬਤੇ ਤੋਂ ਬਾਹਰ ਰਹਿ ਕੇ ਨਾ ਕਰੇ। ਜਿਸ ਨੇ ਵੀ ਚੋਣ ਜਾਬਤੇ ਤੋਂ ਬਾਹਰ ਰਹਿ ਕੇ ਕੋਈ ਕਾਰਵਾਈ ਗਤੀਵਿਧੀ ਕੀਤੀ ਤਾਂ ਉਸ ਵਿਰੁੱਧ ਪੁਲਿਸ ਵੱਲੋਂ ਪੂਰਾ ਐਕਸ਼ਨ ਲਿਆ ਜਾਵੇਗਾ। ਗੱਲਬਾਤ ਕਰਦੇ ਹਾਂ DSP ਫਤਿਹਗੜ੍ਹ ਚੂੜੀਆਂ ਮੈਡਮ ਖੁਸ਼ਬੀਰ ਕੌਰ ਨਾਲ। ਮੈਡਮ, ਚੋਣਾਂ ਦੇ ਮੱਦੇਨਜ਼ਰ ਫਤਿਹਗੜ੍ਹ ਚੂੜੀਆਂ 'ਚ ਵੀ ਪੰਜਾਬ ਪੁਲਿਸ ਵੱਲੋਂ ਤੁਹਾਡੀ ਅਗਵਾਈ 'ਚ ਕੱਢਿਆ ਜਾ ਰਿਹਾ ਫਲੈਗ ਮਾਰਚ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ ਚੋਣਾਂ ਦੀਆਂ?
ਅ, ਜੀ ਮੈਂ DSP ਫਤਿਹਗੜ੍ਹ ਚੂੜੀਆਂ ਤੇ ਮੇਰੀ ਪੂਰੀ ਸਬ ਡਿਵੀਜ਼ਨ ਵੱਲੋਂ ਜਿਹੜਾ ਹੈਗਾ ਵਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਅੱਜ ਫਲੈਗ ਮਾਰਚ ਦੁਬਾਰਾ ਕੱਢਿਆ ਜਾ ਰਿਹਾ ਹੈ ਤੇ ਟਾਈਮ ਟੂ ਟਾਈਮ ਅਸੀਂ ਕੱਢਦੇ ਵੀ ਰਹਿੰਦੇ ਹਾਂ ਤੇ ਇਨ ਫਿਊਚਰ ਟਿਲ ਇਲੈਕਸ਼ਨ ਅਸੀਂ ਕੱਢਦੇ ਵੀ ਰਵਾਂਗੇ ਫਲੈਗ ਮਾਰਚ। ਇਹਨਾਂ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀਆਂ code of conduct already on place ਹੈਗਾ ਵਾ ਤੇ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੈਗਾ ਤੇ ਅਮਨ ਸ਼ਾਂਤੀ ਬਣਾਈ ਰੱਖਣ। ਜੋ ਕੋਡ ਆਫ ਕੰਡਕਟ ਦੀਆਂ ਡਾਇਰੈਕਸ਼ਨਸ ਹੈਗੀਆਂ, ਉਹਦੇ ਅਨੁਸਾਰ ਹੀ ਅਮਨ ਸ਼ਾਂਤੀ ਬਣਾਈ ਰੱਖਣ ਤੇ ਕੋਈ ਵੀ ਲਾਅ ਐਂਡ ਆਰਡਰ the situation ਅਸੀਂ ਕ੍ਰੀਏਟ ਨਹੀਂ ਹੋਣ ਦੇਵਾਂਗੇ। ਬਾਕੀ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਆਪਣੇ ਆਰਮਸ ਲਾਇਸੈਂਸ ਹੈ, ਉਹ ਅ, ਅਸਲਾ ਜਿਹੜੇ ਹੈਗੇ ਆ ਆਪਣਾ ਜਮ੍ਹਾਂ ਕਰਾਉਣ ਵੱਧ ਤੋਂ ਵੱਧ ਥਾਣਿਆਂ ਦੇ ਵਿੱਚ ਤੇ ਇਹਨਾਂ ਨੂੰ ਜਿਹੜੀ ਹੈਗੀ ਅਮਨ ਸ਼ਾਂਤੀ ਜਿਹੜੀ ਬਣਾਈ ਰੱਖਣ ਟਿਲ ਇਲੈਕਸ਼ਨ ਤੇ ਅਸੀਂ ਜਿਹੜਾ ਹੈਗਾ ਪੂਰੀ ਸ਼ਕਤੀ ਦੇ ਨਾਲ ਅਮਨ ਸ਼ਾਂਤੀ ਆਪਣੇ ਇਲਾਕੇ ਦੇ ਵਿੱਚ ਬਣਾ ਕੇ ਰੱਖਾਂਗੇ।
ਮੈਡਮ, ਕਿੰਨੇ ਕੁ ਵੈਪਨ ਜਿਹੜੇ ਆ ਉਹ ਹਾਲੇ ਰਿਕਵਰ ਹੋਣ ਵਾਲੇ ਆ?
ਜੀ, ਅਸੀਂ ਮੋਸਟਲੀ ਸੱਠ ਪਰਸੈਂਟ ਜਿਹੜੇ ਹੈਗੇ ਆ ਆਪਣੀ ਸਬ ਡਿਵੀਜ਼ਨ ਦੇ ਜਿਹੜੇ ਅਸੀਂ ਜਮ੍ਹਾਂ ਕਰ ਚੁੱਕੇ ਆ ਤੇ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਪੰਦਰਾਂ ਦੇ ਡੇਜ਼ ਦੇ ਵਿੱਚ ਵਿੱਚ ਅਸੀਂ ਸਾਰੇ ਹੀ ਵੈਪਨ ਜਿਹੜੇ ਜਮ੍ਹਾਂ ਕਰਵਾ ਸਕੀਏ।
Thank you.